ਨਾ, ਮੈਂ ਉਹ ਸਕੀਮ ਸ਼ੁਰੂ ਹੀ ਨਹੀਂ ਕਰਦਾ ਜਿਹੜੀ ਰਾਹ 'ਚ ਬੰਦ ਕਰਨੀ ਪੈ ਜੇ। ਜਦੋਂ ਮੇਰੇ ਕੋਲ ਪੈਸਾ ਆ ਗਿਆ, ਕਲੀਅਰ ਆ ਗਿਆ, ਮੈਂ ਵੀ ਕਮਰਸ ਕੀਤੀ ਹੋਈ ਹੈ, ਮੈਂ ਵੀ ਬੀਕਾਮ ਦਾ ਸਟੂਡੈਂਟ ਹਾਂ, ਮੈਨੂੰ ਪਤਾ ਹੈ ਕਿ ਜਦੋਂ ਕੋਈ ਸਕੀਮ ਸ਼ੁਰੂ ਕਰਨੀ ਹੈ ਉਹਦੇ ਵਾਸਤੇ ਬਜਟ ਪ੍ਰੋਪਰ ਹੋਣਾ ਚਾਹੀਦਾ। ਜਿਵੇਂ ਬਿਜਲੀ ਦੇ ਬਿੱਲ ਨੇ, ਹੁਣ ਤੱਕ ਜ਼ੀਰੋ ਆਉਂਦੇ ਆ ਨਾ, ਐਂ ਆਉਂਦੇ ਰਹਿਣਗੇ। ਐਸੇ ਤਰ੍ਹਾਂ ਜਦੋਂ ਹਜ਼ਾਰ ਰੁਪਏ ਇੱਕ ਵਾਰੀ ਮਾਂ ਭੈਣਾਂ ਦਾ ਸ਼ੁਰੂ ਹੋ ਗਿਆ, ਬੰਦ ਨਹੀਂ ਹੋਣੀ ਸਕੀਮ ਮੁੜ ਕੇ, ਐਂ ਚੱਲੂਗੀ ਫਿਰ ਉਹ, ਉਹਦਾ ਬਜਟ ਅਲੱਗ ਹੋਊਗਾ ਫਿਰ। ਹਾਲਾਂਕਿ ਮੈਂ ਪੰਜ ਸਾਲਾਂ 'ਚ ਵਾਅਦਾ ਪੂਰਾ ਕਰਨਾ, ਪਰ ਮੈਂ ਪਹਿਲਾਂ ਹੀ ਕਰ ਦੂੰਗਾ। ਜਦੋਂ ਭ੍ਰਿਸ਼ਟਾਚਾਰ ਖਤਮ ਕਰਤਾ, ਆਪਾਂ ਭਰਨ ਲੱਗੇ ਖਜ਼ਾਨਾ, ਤੇ ਆਪਾਂ ਨੂੰ ਕੀ ਮਾੜਾ ਹੈ? ਐਕਸਾਈਜ਼ ਦੇ ਵਿੱਚ ਆਪਾਂ ਅੱਪ ਹੋ ਗਏ, ਮਾਈਨਿੰਗ 'ਚ ਆਪਾਂ ਅੱਪ ਹੋ ਗਏ, ਜੀਐਸਟੀ 'ਚ ਆਪਾਂ ਅੱਪ ਹੋ ਗਏ। ਹੋਰ ਤਾਂ ਹੋਰ ਦੇਖੋ, ਪਿੰਡਾਂ 'ਚ ਬਿਜਲੀ ਆਉਂਦੀ ਹੈ, ਖੇਤਾਂ 'ਚ ਬਿਜਲੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਵੀ ਆਉਂਦੀ ਹੈ, ਰਾਤ ਨੂੰ ਅਸੀਂ ਬਿਜਲੀ ਵੇਚਦੇ ਹਾਂ ਮੁੰਬਈ ਨੂੰ, ਪੂਨੇ ਨੂੰ, ਬੰਗਲੌਰ ਨੂੰ, ਹੈਦਰਾਬਾਦ ਨੂੰ। ਵੀਰੋ, ਕੱਲ ਤੱਕ ਦੋ ਸੌ ਤਿਰਾਨਵੇਂ ਕਰੋੜ ਰੁਪਏ ਦੀ, ਦੋ ਸੌ ਤਰਵੰਜਾ ਦੋ ਸੌ ਤਰਵੰਜਾ ਕਰੋੜ ਰੁਪਏ ਦੀ ਬਿਜਲੀ ਵੇਚ ਚੁੱਕੇ ਹਾਂ ਇੱਕ ਮਾਰਚ ਤੋਂ ਲੈ ਕੇ, ਇੱਕ ਮਾਰਚ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨਹੀਂ ਘਾਟੇ 'ਚ ਹੈਗਾ, ਨਾਲੇ ਥਰਮਲ ਪਲਾਂਟ ਖਰੀਦੀ ਜਾਂਦੇ ਆ। ਥਰਮਲ ਪਲਾਂਟ ਆਪਣਾ ਹੋ ਗਿਆ, ਹੁਣ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ, ਕਿਉਂਕਿ ਥਰਮਲ ਪਲਾਂਟ ਹੀ ਆਪਣਾ ਹੋ ਗਿਆ। ਜਦੋਂ ਕੋਲੇ ਦੀ ਖਾਨ ਆਪਣੀ ਹੋ ਗਈ ਝਾਰਖੰਡ ਵਾਲੀ, ਇੰਡਸਟਰੀ ਦੀ ਬਿਜਲੀ ਕਰੂ ਕਰੂੰਗਾ, ਘਟਾਊਂਗਾ, ਤਾਂ ਦੇਖਿਓ ਤੁਸੀਂ ਇੰਡਸਟਰੀ ਇੱਥੇ ਆਉਂਦੀ। ਟਾਟਾ ਸਟੀਲ ਆ ਗਿਆ, ਗ੍ਰਾਸਿਮ ਪੇਂਟ ਆ ਗਿਆ। ਆਹ ਤੁਹਾਡੇ ਇਲਾਕੇ 'ਚ ਨਾ ਹਿੰਦੁਸਤਾਨ ਲੀਵਰ ਹੈ, ਕਿਸਾਨ ਕੈਚਅਪ ਬਣਦੀ ਹੈ, ਕਿਸਾਨ ਕੈਚਅਪ। ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਹਰ ਸਾਲ। ਹੁਣ ਮੈਂ ਪੀਏਯੂ ਵਾਲੇ, ਖੇਤੀਬਾੜੀ ਯੂਨੀਵਰਸਿਟੀ ਵਾਲੇ ਬਿਠਾਏ ਸਾਇੰਟਿਸਟ, ਮੈਂ ਕਿਹਾ ਜਿਹੜਾ ਟਮਾਟਰ ਕਹਿੰਦੇ ਨੇ ਪੈਦਾ ਕਰ, ਉਹ ਗੱਲ ਹੋ ਗਈ। ਹੁਣ ਦਸ ਹਜ਼ਾਰ ਦਾ ਦਸ ਹਜ਼ਾਰ ਆ ਨਾਭਾ, ਆ ਅਮਲੋਹ, ਭਾਦਸੋਂ, ਤੁਹਾਡਾ ਚੰਨੋ, ਸਮਾਣਾ, ਤੁਹਾਡੇ ਵਾਲਾ ਏਰੀਆ, ਇੱਥੇ ਟਮਾਟਰ ਪੈਦਾ ਹੋਊਗਾ, ਨਾਲੇ ਝੋਨੇ ਤੋਂ ਖਹਿੜਾ ਛੁੱਟੂਗਾ, ਨਾਲੇ ਫਸਲ ਜਿਹੜੀ ਹੈ ਉਹ ਉਹ ਬੰਪਰ ਹੋਊਗੀ, ਪੈਸੇ ਮਿਲਣਗੇ ਪੱਕੇ, ਤੇ ਧਰਤੀ ਥੱਲੇ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਆਪਾਂ ਉਹ ਉਹ ਗੁਰੂ ਨਾਨਕ ਸਾਹਿਬ ਦਾ ਵੀ ਜਿਹੜਾ ਬਚਨ ਹੈ ਉਹ ਤੇ ਵੀ ਪੂਰੇ ਉਤਰਾਂਗੇ ਥੋੜੇ ਬਹੁਤ। ਸੋ ਨਾਲੇ ਪੁੰਨ ਨਾਲੇ ਫਲੀਆਂ। ਸੋ ਕੰਮ ਕਰਨਾ ਹੋਵੇ ਤਾਂ ਐਂ ਕਰਨਾ ਪਊਗਾ। ਇਹਨਾਂ ਨੇ ਕੀ ਸਮਝ ਲਿਆ ਸੀ, ਇਹ ਜਿੱਤ ਕੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲੈਂਦੇ ਸੀ ਵੀ ਲੋਕ ਨਾ ਆ ਜਾਣ ਹੁਣ ਕਿਤੇ, ਪਬਲਿਕ ਨੇੜੇ ਨਹੀਂ ਲੱਗਣ ਦੇਣੀ। ਇਹਨਾਂ ਨੇ ਮਹਿਲਾਂ ਦੇ ਕੁੰਡੇ ਅੰਦਰੋਂ ਲਾ ਲਏ, ਪੌਣੇ ਪੰਜ ਸਾਲਾਂ ਬਾਅਦ ਖੋਲ ਲੈਂਦੇ ਸੀ ਜੋ ਲੋਕਾਂ ਕੋਲ ਜਾਣਾ ਹੁੰਦਾ ਸੀ। ਐਤਕੀ ਕੀ ਹੋਇਆ, ਮਹਿਲਾਂ ਦੇ ਕੁੰਡੇ ਤਾਂ ਲਾ ਲਏ, ਜਦੋਂ ਪੌਣੇ ਪੰਜ ਸਾਲਾਂ ਬਾਅਦ ਖੋਲਣ ਲੱਗੇ ਉਹ ਖੁੱਲੇ ਹੀ ਨਾ। ਬਥੇਰਾ ਐਂ ਕੀਤਾ, ਕਹਿੰਦੇ ਖੁੱਲਦਾ ਕਿਉਂ ਨਹੀਂ? ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ, ਕਹਿੰਦੇ ਹੁਣ ਤੁਸੀਂ ਰਹੋ ਇੱਥੇ ਹੀ ਬਸ। ਉਹ ਬੈਠੇ ਨੇ ਉੱਥੇ ਬਸ।
ਸੋ ਵੀਰੋ, ਇਹਨਾਂ ਨੇ ਜਿਹੜੇ ਪਹਾੜਾਂ 'ਚ ਮਹਿਲ ਪਾਏ ਹੋਏ ਨੇ, ਇਹਨਾਂ ਨੇ ਜਿਹੜੇ ਪਹਾੜਾਂ 'ਚ ਹੋਟਲ ਪਾਏ ਹੋਏ ਨੇ, ਉਹ ਲੋਕਾਂ ਦੇ ਖੂਨ ਨਾਲ ਨੇ ਬਾਈ ਜੀ। ਉਹ ਉਹ ਸਵਿਮਿੰਗ ਪੂਲ ਜਿਹੜੇ ਨਾ, ਹਰੇਕ ਕਮਰੇ ਦੇ ਪਿੱਛੇ ਪੂਲ ਹੈ ਸੁੱਖ ਵਿਲਾਸ 'ਚ, ਉਹ ਪੂਲ 'ਚ ਪਾਣੀ ਨਹੀਂ ਹੈਗਾ, ਲੋਕਾਂ ਦਾ ਖੂਨ ਹੈ, ਲੋਕਾਂ ਦਾ ਲੁੱਟਿਆ ਹੋਇਆ, ਲੋਕਾਂ ਦਾ ਚੂਸਿਆ ਹੋਇਆ ਖੂਨ ਹੈ। ਸੁੱਖ ਵਿਲਾਸ ਨੂੰ ਪੰਦਰਾਂ ਸਾਲ ਵਾਸਤੇ ਬਿਜਲੀ ਫ੍ਰੀ ਹੈ, ਸੁੱਖ ਵਿਲਾਸ ਨੂੰ ਲਗਜ਼ਰੀ ਟੈਕਸ ਫ੍ਰੀ ਨੇ, ਸੁੱਖ ਵਿਲਾਸ ਨੂੰ ਜੀਐਸਟੀ ਤੇ ਸਟੇਟ ਦਾ ਜੀਐਸਟੀ, ਉਹਨੂੰ ਐਸਜੀਐਸਟੀ ਕਹਿੰਦੇ ਨੇ, ਸਟੇਟ ਦੀ ਜੀਐਸਟੀ, ਉਹ ਸਾਰੀ ਮੁਫਤ ਹੈ, ਸਾਰਾ ਕੁਝ ਹੀ ਮੁਫਤ ਹੈ ਸੁੱਖ ਵਿਲਾਸ ਨੂੰ। ਮੇਰੇ ਹੱਥ 'ਚ ਕਾਗਜ਼ ਆ ਗਏ, ਆਹੀ ਮੈਂ ਭਾਲਦਾ ਹੁੰਨਾ। ਹੋਰ ਕਹਿੰਦਾ ਅੰਨਾ ਕੀ ਭਾਲੇ ਦੋ ਅੱਖਾਂ। ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੀ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫਿਰ ਆਪਾਂ ਕਰ ਦਾਂਗੇ ਉੱਥੇ ਹੁਣ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ, ਸਹੀ ਹੈ ਨਾ ਗੱਲ? ਢਾਈਏ ਕਿਉਂ ਆਪਾਂ? ਆਪਾਂ ਕਿਉਂ ਢਾਈਏ? ਆਪਾਂ ਆਪਦੇ ਵਾਸਤੇ ਵਰਤਾਂਗੇ ਇਹਨਾਂ ਨੂੰ। ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ ਲੁੱਟ ਕੇ, ਸਾਰੀਆਂ ਜਾਇਦਾਦਾਂ ਇਹਨਾਂ ਤੋਂ ਖੋਹੂੰਗਾ। ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਬੜਾ ਕੰਮ ਖਰਾਬ ਹੋ ਗਿਆ, ਇਹਦਾ ਕਰੀਏ ਕੀ ਹੁਣ, ਨਾ ਮੰਨੇ ਕਿਸੇ ਦੀ। ਮੈਂ ਕਿਹਾ ਮੈਂ ਨਹੀਂ ਮੰਨਦਾ। ਉਹ ਮੈਨੂੰ ਕਹਿੰਦੇ ਐਸ ਵਾਈ ਐਲ, ਹਰਿਆਣੇ ਵਾਲੇ ਕਹਿੰਦੇ। ਮੈਂ ਕਿਹਾ ਸਾਡੇ ਕੋਲ ਹੈ ਹੀ ਨਹੀਂ ਪਾਣੀ। ਕਹਿੰਦੇ ਨਹੀਂ ਐਸ ਵਾਈ ਐਲ। ਮੈਂ ਕਿਹਾ ਨਾ ਹੈ ਨਹੀਂ। ਉਹ ਖੱਟਰ ਸਾਹਿਬ ਬੈਠੇ, ਹੁਣ ਤਾਂ ਚਲੋ ਸਾਬਕਾ ਹੋ ਗਏ, ਬੀਜੇਪੀ 'ਚ ਇਹ ਵੀ ਨਹੀਂ ਪਤਾ ਲੱਗਦਾ ਨਾ ਕਦੋਂ ਸਾਬਕਾ ਕਰ ਦੇਣ। ਤੇ ਉਸ ਖੱਟਰ ਸਾਹਿਬ ਕਹਿੰਦੇ ਜੀ ਮੰਨ ਜੋ ਮਾਨ ਸਾਹਿਬ। ਮੈਂ ਨਾ, ਮੈਂ ਪਾਣੀ ਹੈ ਹੀ ਨਹੀਂ ਮੇਰੇ ਕੋਲ। ਉਹ ਮੇਰੀ ਜਿਹੜੀ ਧਰਮ ਪਤਨੀ ਉਹ ਭੇਵੇ ਦੀ ਹੈ, ਤੇ ਭੇਵੇ ਦਾ ਪਰਿਵਾਰ ਹੈ ਉਹ, ਤੇ ਉਹ ਡਾਕਟਰ ਗੁਰਪ੍ਰੀਤ ਕੌਰ। ਤੇ ਉਹ ਖੱਟਰ ਮੈਨੂੰ ਕਹਿੰਦਾ, ਕਹਿੰਦਾ ਮਾਨ ਸਾਹਿਬ मान जाइए, ये नहर जो है ना ये पेवा होके भी जाएगी। ਮੈਂ ਕਿਹਾ ਖੱਟਰ ਸਾਹਿਬ, ਹਰਿਆਣੇ ਦੇ ਲੋਕ ਤਾਂ ਰੀਤੀ ਰਿਵਾਜਾਂ ਦੇ ਇੰਨੇ ਪੱਕੇ ਨੇ ਵੀ ਆਪਦੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਵੀ ਨਹੀਂ ਪੀਂਦੇ, ਤੁਸੀਂ ਨਹਿਰ ਮੰਗੀ ਜਾਂਦੇ ਹੋ ਮੈਥੋਂ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਭਾਵੇਂ ਨਾ ਦੇਈਂ, ਪਰ ਬਾਹਰ ਜਾ ਕੇ ਪ੍ਰੈਸ 'ਚ ਨਾ ਕਹਿ ਦੀ ਯਾਰ ਇਹ ਗੱਲ ਕਿਤੇ। ਮੈਂ ਕਿਹਾ ਆ ਜਾ ਫਿਰ। ਮੈਂ ਕਿਹਾ ਅਸੀਂ ਵੀ ਇਹੀ ਕੰਮ ਕੀਤਾ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ।
ਸੋ ਪੰਜਾਬ ਦੇ ਹੱਕਾਂ ਵਾਸਤੇ ਕਦੇ ਕੋਈ ਸਮਝੌਤਾ ਨਹੀਂ। ਪੰਜਾਬ ਦੇ ਵਪਾਰੀਆਂ ਨੂੰ ਬਹੁਤ ਈਜ਼ੀ ਕਰਤੀ ਇੰਡਸਟਰੀਅਲ ਪਾਲਿਸੀ, ਮੌਕੇ ਮਿਲਣਗੇ, ਆਪਣਾ ਯੂਨਿਟ ਵੱਡਾ ਕਰੋ, ਆਪਣੀ ਫੈਕਟਰੀ ਵੱਡੀ ਕਰੋ। ਮੈਨੂੰ ਫਾਇਦਾ ਇਹ ਹੈ, ਜਿੰਨੀ ਫੈਕਟਰੀ ਵੱਡੀ ਹੋਊ ਮੈਨੂੰ ਰੈਵਨਿਊ ਆਊਗਾ ਖਜ਼ਾਨੇ 'ਚ, ਲੋਕਾਂ ਨੂੰ ਵੱਧ ਲੋਕਾਂ ਨੂੰ ਕੰਮ ਮਿਲੂਗਾ। ਹੋਰ ਮੈਂ ਕੀ ਚਾਹੁੰਦਾ ਜੀ? ਮੇਰੇ ਧੀਆਂ ਪੁੱਤਾਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਇੱਥੇ ਹੀ ਮਿਲ ਜੇ। ਅਸੀਂ ਕੀ ਲੈਣਾ ਕੈਨੇਡੇ ਤੋਂ ਯਾਰ? ਕਿਉਂ ਜਾਈਏ ਅਸੀਂ ਕੈਨੇਡੇ ਅਮਰੀਕੇ? ਇੱਥੇ ਹੀ ਸਾਡਾ ਕੈਨੇਡਾ ਅਮਰੀਕਾ, ਸਾਡਾ ਗੁਰੂ ਨਾਨਕ ਦੇਵ ਜੀ ਦੀ ਧਰਤੀ, ਸ਼ਹੀਦਾਂ ਗੁਰੂ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ। ਅਸੀਂ ਕਿਉਂ ਛੱਡ ਕੇ ਜਾਈਏ ਇੱਥੋਂ? ਸੋ ਇਹ ਮੇਰਾ ਕੰਮ ਹੈ ਕਿ ਕਿ ਉਹਨਾਂ ਨੂੰ ਫੈਕਟਰੀਆਂ ਨੂੰ ਜ਼ਿਆਦਾ ਪਰਮਿਸ਼ਨਾਂ ਦੇਊਂਗਾ, ਬਿਜਲੀ ਸਸਤੀ ਹੋ ਜੂਗੀ, ਹੋਰ ਵੱਡੇ ਆਉਣਗੇ। ਆਹ ਰਾਜਪੁਰਾ ਤੱਕ ਤਾਂ ਸਾਰਾ ਦੇਖੋ ਤੁਸੀਂ ਭਰ ਜਾਣਾ ਹੁਣ। ਹੁਣ ਤੱਕ ਸੱਤਰ ਹਜ਼ਾਰ ਕਰੋੜ ਦਾ ਇਨਵੈਸਟਮੈਂਟ ਆ ਗਈ, ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਮਿਲ ਗਿਆ। ਹੁਣ ਅੱਗੇ ਹੋਰ ਆਉਣਾ। ਆਹ ਇਲੈਕਸ਼ਨਾਂ ਤੋਂ ਬਾਅਦ ਆਹ ਤੇਰਾਂ ਜ਼ੀਰੋ ਕਰ ਦੋ, ਵਪਾਰੀ ਨੂੰ ਇਹ ਪਤਾ ਲੱਗ ਜਾਂਦਾ ਭਾਈ ਸਰਕਾਰ ਪੱਕੇ ਪੈਰੀਂ ਹੈ, ਜੇ ਖੜਨਗੇ ਤਾਂ ਖੜਨਗੇ, ਕਿਤੇ ਐ ਨਹੀਂ ਹੈਗਾ ਵੀ ਰਾਹ ਚੋਂ ਕੋਈ ਸਰਕਾਰ ਟੁੱਟ ਜੂ ਜਾਂ ਕੋਈ ਹੋਰ। ਤੇਰਾਂ ਜ਼ੀਰੋ ਕਰ ਦੋ। ਇਹਨਾਂ ਤੋਂ ਜਿਹੜਾ ਪੈਸਾ ਜਿਹੜਾ ਲੈ ਕੇ ਆਉਣਾ ਮੈਂ ਇੰਡਸਟਰੀ ਦਾ, ਐਨ ਐਚ ਐਮ ਦਾ, ਆਰ ਡੀ ਐਫ ਦਾ, ਮੈਂ ਸਾਰੇ ਪੈਸੇ ਲੈ ਕੇ ਆਉਂਗਾ, ਫਿਰ ਕੰਮ ਕਰਨ ਦਾ ਨਜ਼ਾਰਾ ਆਊਗਾ ਤੇਰਾਂ ਜ਼ੀਰੋ ਨਾਲ। ਸੋ ਕੋਈ ਕਿਸੇ ਕਿਸਮ ਦਾ ਮਸਲਾ ਹੋਵੇ, ਕੋਈ ਇੰਡਸਟਰੀ ਨਾਲ ਰਿਲੇਟਡ, ਕੋਈ ਦੁਕਾਨਦਾਰ ਨਾਲ ਰਿਲੇਟਡ, ਕੋਈ ਇਨਫਰਾਸਟ੍ਰਕਚਰ ਨਾਲ ਰਿਲੇਟਡ, ਜਦੋਂ ਮਰਜ਼ੀ ਆਓ, ਸਾਡੇ ਨੇਤਾ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਓ, ਮੇਰੇ ਕੋਲੇ ਆਊਗੀ ਗੱਲ। ਸਟਾਂਪ ਪੇਪਰਾਂ ਦੇ ਰੰਗ ਬਦਲਤੇ। ਜੇ ਕਿਸੇ ਨੇ ਇੰਡਸਟਰੀ ਲਾਉਣੀ ਹੈ, ਉਹਨੂੰ ਜ਼ਮੀਨ ਖਰੀਦਣ ਦੀ ਪਹਿਲਾਂ ਲੋੜ ਨਹੀਂ, ਉਹ ਪਹਿਲਾਂ ਜ਼ਮੀਨ ਦੇਖ ਲੈ ਕਿ ਕਿੱਥੇ ਮੈਂ ਲੈਣੀ ਹੈ, ਉਹ ਸਾਨੂੰ ਦੱਸ ਦੇ। ਸਾਡਾ ਸੀ ਐਲ ਯੂ ਵਾਲੇ ਜਾਣਗੇ, ਫੋਰੈਸਟ ਵਾਲੇ ਜਾਣਗੇ, ਪੋਲੂਸ਼ਨ ਵਾਲੇ ਜਾਣਗੇ, ਫਾਇਰ ਵਾਲੇ ਜਾਣਗੇ। ਚੌਦਾਂ ਦਿਨ ਲਵਾਂਗੇ ਬਸ, ਚੌਦਾਂ ਦਿਨਾਂ ਬਾਅਦ ਸਾਨੂੰ ਆ ਕੇ ਸਾਰੀਆਂ ਦੱਸ ਦੇਣਗੇ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਤਾਂ ਪੰਦਰਵੇਂ ਦਿਨ ਅਸੀਂ ਉਹਨੂੰ ਵਪਾਰੀ ਨੂੰ ਬੁਲਾਵਾਂਗੇ ਕਿ ਜਿਹੜਾ ਜ਼ਮੀਨ ਵੇਚਣ ਵਾਲਾ ਜ਼ਮੀਨ ਦਾ ਮਾਲਕ ਉਹਨੂੰ ਬੁਲਾ ਲਾ। ਏਅਰਪੋਰਟ ਵਾਲੇ ਚੌਂਕ 'ਚ ਆਪਣਾ ਇਨਵੈਸਟ ਪੰਜਾਬ ਦਾ ਦਫ਼ਤਰ ਹੈ, ਉੱਥੇ ਉੱਥੇ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤਹਿਸੀਲਦਾਰ ਉੱਥੇ ਹੀ ਬੈਠੂਗਾ। ਉਹਨੂੰ ਹਰੇ ਰੰਗ ਦਾ ਸਟਾਂਪ ਖਰੀਦਣਾ ਪਊਗਾ। ਪੁੱਛੋ ਕਿਉਂ? ਦੱਸਾਂ। ਹਰੇ ਰੰਗ ਦਾ ਸਟਾਂਪ ਦਾ ਮਤਲਬ ਹੈ ਉਹ 'ਚ ਸੀ ਐਲ ਯੂ ਦੇ ਪੈਸੇ ਵੀ ਵਿੱਚ ਹੀ ਨੇ, ਉਹ 'ਚ ਫਾਇਰ ਵਾਲਿਆਂ ਦੇ ਵੀ ਜਿੰਨੇ ਚਾਰਜ ਬਣਦੇ ਨੇ ਉਹ ਵਿੱਚ ਹੀ ਨੇ, ਉਹ 'ਚ ਪੋਲੂਸ਼ਨ ਵਾਲਿਆਂ ਦੇ ਚਾਰਜ ਵੀ, ਫੋਰੈਸਟ ਵਾਲਿਆਂ ਦੇ ਸਾਰੇ ਚਾਰਜ ਇੱਕੋ ਸਟਾਂਪ ਦੇ ਵਿੱਚ ਲੈ ਲਏ ਅਸੀਂ। ਉਹ ਹਰੇ ਰੰਗ ਦਾ ਥੋੜ੍ਹਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ 'ਚ ਸਾਰੇ ਚਾਰਜ ਲੱਗੇ ਹੋਏ ਨੇ। ਰਜਿਸਟਰੀ ਹੋ ਜੂਗੀ, ਰਜਿਸਟਰੀ ਕਰਾਈ, ਅਗਲੇ ਦਿਨ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰੋ, ਪਹਿਲੀ ਇੱਟ ਲਾ ਲਓ। ਇੱਕ ਦਿਨ ਵੀ ਤੁਹਾਡਾ ਪੈਸਾ ਸਟੱਕ ਨਹੀਂ ਰੱਖਣਾ। ਡੇਢ ਸੌ ਤੋਂ ਵੱਧ ਫਾਰਮ ਲੈ ਗਏ ਜੀ ਲੋਕ। ਐਦਾਂ ਹੀ ਕਲੋਨੀਆਂ ਕੱਟਣ ਵਾਸਤੇ ਰੈੱਡ ਕਰਤਾ, ਜੇ ਤੁਸੀਂ ਕਲੋਨੀ ਕੱਢਣੀ ਹੈ ਰੈੱਡ ਲੈ ਕੇ ਜਾਓ, ਉਹਦੇ ਸੀਵਰੇਜ ਦੇ ਪੈਸੇ ਹੋਣਗੇ, ਬਿਜਲੀ ਦੇ ਪੈਸੇ ਹੋਣਗੇ। ਨਜਾਇਜ਼ ਕਲੋਨੀਆਂ ਨਹੀਂ ਕੱਟੀਆਂ ਜਾਣਗੀਆਂ। ਕਲੋਨੀਆਂ ਕੱਟ ਕੇ ਆਪ ਭੱਜ ਜਾਂਦੇ ਨੇ, ਲੋਕਾਂ ਦਾ ਸਾਰੀ ਜ਼ਿੰਦਗੀ ਦਾ।